ਮੈਂ ਕਹਾਂਗਾ ਇੱਕ ਸੰਗੀਤ ਦੀ ਯੂਨੀਵਰਸਿਟੀ ਬੈਠੀ ਹੋਈ ਸੀ ਜਲੰਧਰ ਦੇ ਵਿੱਚ, ਜਿਨ੍ਹਾਂ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਰੋਜ਼ੀ ਰੋਟੀ ਤੇ ਪਾਇਆ ਤੇ ਬਹੁਤ ਸਾਰੇ ਮੇਰੇ ਵਰਗੇ ਰੁਲਦਿਆਂ ਨੂੰ ਪਿਆਰ ਨਾਲ, ਮੁਹੱਬਤ ਨਾਲ ਸਿਖਾਇਆ। ਸੋ ਇਹ ਸਮਾਂ ਬੜਾ ਦੁਖਦਾਈ ਹੈ ਔਰ ਮੈਨੂੰ ਬਹੁਤ ਅਫਸੋਸ ਹੈ। ਮੈਂ ਸਭ ਨੂੰ ਕਹਾਂਗਾ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ। ਸਭ ਦੁਆ ਕਰਿਓ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਹਮੇਸ਼ਾ ਬਣਿਆ ਰਵੇ, ਮੁਹੱਬਤ ਪਿਆਰ ਬਣਿਆ ਰਵੇ।
Thank you.
ਸਾਡੇ ਬਹੁਤ ਹੀ ਸਤਿਕਾਰਯੋਗ ਉਸਤਾਦ ਜੀ ਜਨਾਬ ਪੂਰਨ ਸ਼ਾਹਕੋਟੀ ਜੀ ਅੱਜ ਸਾਨੂੰ ਸਦੀਵੀਂ ਵਿਛੋੜਾ ਦੇ ਗਏ ਨੇ। ਮੇਰੇ ਗੁਰੂ ਜੀ ਦੇ ਗੁਰ ਭਾਈ ਸਨ ਔਰ ਅਸੀਂ ਇਹਨਾਂ ਦੇ ਬੱਚੇ ਹਾਂ। ਮੈਂ, ਸਲੀਮ, ਅਸੀਂ ਇੱਕੋ ਹੀ ਘਰਾਣੇ ਦੇ ਨਾਲ ਜੁੜੇ ਹੋਏ ਹਾਂ। ਬੜਾ ਮੁਹੱਬਤ, ਬੜਾ ਪਿਆਰ, ਇਹਨਾਂ ਨੇ ਬੜਾ ਆਸ਼ੀਰਵਾਦ ਦਿੱਤਾ ਸਾਨੂੰ। ਹਰ ਵਾਰ ਆਪਣੇ ਪਰਾਂ ਹੇਠ ਲੁਕੋ ਕੇ ਬੈਠੇ ਸੀ। ਹੁਣ ਤੱਕ ਸਾਨੂੰ ਐਦਾਂ ਲੱਗਦਾ ਸੀ ਸਾਡੇ ਸਿਰ ਤੇ ਸਾਡੇ ਗੁਰੂ ਲੋਕਾਂ ਦੀ ਛਤਰ ਛਾਇਆ ਹੈ, ਜਿਨ੍ਹਾਂ ਦੇ ਵਿੱਚੋਂ ਸਾਡੇ ਬਾਪੂ ਜੀ ਇੱਕ ਸਨ। ਔਰ ਅੱਜ ਬੜਾ ਮਨ ਖਰਾਬ ਹੈ, ਬੜਾ ਮਨ ਉਦਾਸ ਹੈ ਕਿ ਉਹ ਵੀ ਸਾਡੇ ਸਿਰ ਤੋਂ ਅੱਜ ਸਾਇਆ ਜਿਹੜਾ ਗੁਰੂ ਲੋਕਾਂ ਦਾ ਉਹ ਉੱਠ ਗਿਆ। ਮੈਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਮੈਂ ਦੁਆ ਕਰੂੰਗਾ ਔਰ ਸਭ ਨੂੰ ਕਹੂੰਗਾ ਕਿ ਤੁਸੀਂ ਸਾਰੇ ਜਾਣੇ ਜ਼ਰੂਰ ਦੁਆ ਕਰਿਓ ਉਹਨਾਂ ਲਈ। ਇੰਨੇ ਅੱਛੇ ਆਰਟਿਸਟ, ਮੈਂ ਕਹਾਂਗਾ ਇੱਕ ਸੰਗੀਤ ਦੀ ਯੂਨੀਵਰਸਿਟੀ ਬੈਠੀ ਹੋਈ ਸੀ ਜਲੰਧਰ ਦੇ ਵਿੱਚ, ਜਿਨ੍ਹਾਂ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਰੋਜ਼ੀ ਰੋਟੀ ਤੇ ਪਾਇਆ ਤੇ ਬਹੁਤ ਸਾਰੇ ਮੇਰੇ ਵਰਗੇ ਰੁਲਦਿਆਂ ਨੂੰ ਪਿਆਰ ਨਾਲ, ਮੁਹੱਬਤ ਨਾਲ ਸਿਖਾਇਆ। ਸੋ ਇਹ ਸਮਾਂ ਬੜਾ ਦੁਖਦਾਈ ਹੈ ਔਰ ਮੈਨੂੰ ਬਹੁਤ ਅਫਸੋਸ ਹੈ। ਮੈਂ ਸਭ ਨੂੰ ਕਹਾਂਗਾ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ। ਸਭ ਦੁਆ ਕਰਿਓ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਹਮੇਸ਼ਾ ਬਣਿਆ ਰਵੇ, ਮੁਹੱਬਤ ਪਿਆਰ ਬਣਿਆ ਰਵੇ।
Thank you.
ਮੈਂ ਕਹਾਂਗਾ ਇੱਕ ਸੰਗੀਤ ਦੀ ਯੂਨੀਵਰਸਿਟੀ ਬੈਠੀ ਹੋਈ ਸੀ ਜਲੰਧਰ ਦੇ ਵਿੱਚ, ਜਿਨ੍ਹਾਂ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਰੋਜ਼ੀ ਰੋਟੀ ਤੇ ਪਾਇਆ ਤੇ ਬਹੁਤ ਸਾਰੇ ਮੇਰੇ ਵਰਗੇ ਰੁਲਦਿਆਂ ਨੂੰ ਪਿਆਰ ਨਾਲ, ਮੁਹੱਬਤ ਨਾਲ ਸਿਖਾਇਆ। ਸੋ ਇਹ ਸਮਾਂ ਬੜਾ ਦੁਖਦਾਈ ਹੈ ਔਰ ਮੈਨੂੰ ਬਹੁਤ ਅਫਸੋਸ ਹੈ। ਮੈਂ ਸਭ ਨੂੰ ਕਹਾਂਗਾ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ। ਸਭ ਦੁਆ ਕਰਿਓ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਹਮੇਸ਼ਾ ਬਣਿਆ ਰਵੇ, ਮੁਹੱਬਤ ਪਿਆਰ ਬਣਿਆ ਰਵੇ ਜੀ। Thank you. ਸਾਡੇ ਬਹੁਤ ਹੀ ਸਤਿਕਾਰਯੋਗ ਉਸਤਾਦ ਜੀ ਜਨਾਬ Puran Shahkoti ਜੀ ਅੱਜ ਸਾਨੂੰ ਸਦੀਵੀਂ ਵਿਛੋੜਾ ਦੇ ਗਏ ਨੇ। ਮੇਰੇ ਗੁਰੂ ਜੀ ਦੇ ਗੁਰ ਭਾਈ ਸਨ ਔਰ ਅਸੀਂ ਇਹਨਾਂ ਦੇ ਬੱਚੇ ਹਾਂ। ਮੈਂ, ਸਲੀਮ, ਅਸੀਂ ਇੱਕੋ ਹੀ ਘਰਾਣੇ ਦੇ ਨਾਲ ਜੁੜੇ ਹੋਏ ਹਾਂ। ਬੜਾ ਮੁਹੱਬਤ, ਬੜਾ ਪਿਆਰ, ਇਹਨਾਂ ਨੇ ਬੜਾ ਆਸ਼ੀਰਵਾਦ ਦਿੱਤਾ ਸਾਨੂੰ। ਹਰ ਵਾਰ ਆਪਣੇ ਪਰਾਂ ਹੇਠ ਲੁਕੋ ਕੇ ਬੈਠੇ ਸੀ। ਹੁਣ ਤੱਕ ਸਾਨੂੰ ਇੱਦਾਂ ਲੱਗਦਾ ਸੀ ਸਾਡੇ ਸਿਰ 'ਤੇ ਸਾਡੇ ਗੁਰੂ ਲੋਕਾਂ ਦੀ ਛਤਰ ਛਾਇਆ ਹੈ, ਜਿਨ੍ਹਾਂ ਦੇ ਵਿੱਚੋਂ ਸਾਡੇ ਬਾਪੂ ਜੀ ਇੱਕ ਸਨ। ਔਰ ਅੱਜ ਬੜਾ ਮਨ ਖਰਾਬ ਹੈ, ਬੜਾ ਮਨ ਉਦਾਸ ਹੈ ਕਿ ਉਹ ਵੀ ਸਾਡੇ ਸਿਰ ਤੋਂ ਅੱਜ ਸਾਇਆ ਜਿਹੜਾ ਗੁਰੂ ਲੋਕਾਂ ਦਾ ਉਹ ਉੱਠ ਗਿਆ। ਮੈਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਮੈਂ ਦੁਆ ਕਰੂੰਗਾ ਔਰ ਸਭ ਨੂੰ ਕਹੂੰਗਾ ਕਿ ਤੁਸੀਂ ਸਾਰੇ ਜਾਣੇ ਜ਼ਰੂਰ ਦੁਆ ਕਰਿਓ ਉਹਨਾਂ ਲਈ। ਇੰਨੇ ਅੱਛੇ ਆਰਟਿਸਟ, ਮੈਂ ਕਹਾਂਗਾ ਇੱਕ ਸੰਗੀਤ ਦੀ ਯੂਨੀਵਰਸਿਟੀ ਬੈਠੀ ਹੋਈ ਸੀ ਜਲੰਧਰ ਦੇ ਵਿੱਚ, ਜਿਨ੍ਹਾਂ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਰੋਜ਼ੀ ਰੋਟੀ ਤੇ ਪਾਇਆ ਤੇ ਬਹੁਤ ਸਾਰੇ ਮੇਰੇ ਵਰਗੇ ਰੁਲਦਿਆਂ ਨੂੰ ਪਿਆਰ ਨਾਲ, ਮੁਹੱਬਤ ਨਾਲ ਸਿਖਾਇਆ। ਸੋ ਇਹ ਸਮਾਂ ਬੜਾ ਦੁਖਦਾਈ ਹੈ ਔਰ ਮੈਨੂੰ ਬਹੁਤ ਅਫਸੋਸ ਹੈ। ਮੈਂ ਸਭ ਨੂੰ ਕਹਾਂਗਾ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ। ਸਭ ਦੁਆ ਕਰਿਓ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਹਮੇਸ਼ਾ ਬਣਿਆ ਰਵੇ, ਮੁਹੱਬਤ ਪਿਆਰ ਬਣਿਆ ਰਵੇ ਜੀ। Thank you.